ਜੀ ਅਗਲੇ ਆਰਐਸਐਸ ਵਾਲੇ ਹੁਣ ਸਾਡੇ ਨੇ ਐਡੀ ਵੱਡੀ ਆ ਆਰਐਸਐਸ ਹੀ ਐ ਜਿਹੜੀ ਸੰਤ ਜੂਨੀਅਨ ਦੇ ਰਾਹੀਂ ਤੁਹਾਡੇ ਨਾਨਸਹਿ ਕੈਲੰਡਰ ਨੂੰ ਨੁਕਰੇ ਲਾਉਣਾ ਚਾਹੁੰਦੀ ਐ ਜਿਹੜਾ 1 ਜਨਵਰੀ ਨੂੰ ਇਕੱਠ ਕੀਤਾ ਉਥੇ ਕਿ ਪਹੁੰਚੋ ਉਥੇ ਤਗੜੇ ਹੋ ਕੇ ਕਿੰਿਆ ਘਣਾ ਆਪਾਂ ਨੂੰ ਕੀ ਲੋੜ ਹੈ ਜਾਣਦੀ ਹੁਣ ਆਪਾਂ ਜਦੋਂ ਜਦੋਂ ਅਸੀਂ ਸਾਬਤ ਸੂਰ ਦੀ ਗੱਲ ਕਰਦੇ ਸਾਬਤ ਸੂਰਤ ਹੋ ਪੰਗਾ ਬਨੋ ਦਾੜੇ ਕੇਸ ਰੱਖੋ ਤੇ ਸਾਰੇ ਸੰਤ ਸਮਾਜ ਦੇ ਕੇਸ ਹੈ ਗਈ ਆ ਦਾੜੇ ਹੈ ਗਈ ਆ ਸੁਖ ਨਾ ਮੇਰੇ ਖਿਆਲ ਖਤਰਾ ਜਿੰਨਾ ਸਾਨੂੰ ਇਹਨਾਂ ਤੋਂ ਦੂਜਿਆਂ ਤੋਂ ਹੈ ਹੀ ਨਹੀਂ ਕਿਦਾਂ ਕਿਦਾਂ ਖਵਾਰਾਂ ਦੇ ਫੋਟੋਆਂ ਦਿੰਦੇ ਨੇ ਸਾਨੂੰ ਆਹ ਕੈਲੰਡਰ ਚਾਹੀਦਾ ਨਾਂਸਾ ਹੀ ਕੈਲੰਡਰ ਸਾਨੂੰ ਪਰਮਾਨ ਹੀ ਨਹੀਂ ਹੈਗਾ ਮੈਂ ਕੱਲ ਬੇਨਤੀ ਕੀਤੀ ਸੀ ਆਰਐਸਐਡ ਦਾ ਅਰਥ ਇਹ ਨਾ ਲੈਣਾ ਕਿਨੇ ਬੋਦੀ ਧੋਤੀ ਲਾ ਕੇ ਤੁਹਾਡੇ ਤੇ ਬੈਠਾ ਹੋਊ ਅਗਲੇ ਪੱਗਾ ਮੰਨ ਕੇ ਤੁਹਾਡੇ ਵਿੱਚ ਤੁਰੇ ਫਿਰਦੇ ਨੇ ਪੂਰੀ ਉਹਨਾਂ ਦੀ ਵਰਦੀ ਉਦਾਂ ਦੀ ਐ ਸ੍ਰੀ ਸਾਹਿਬ ਵੀ ਹੱਥ ਫੜ ਲੈਣੀ ਐ ਗਲ ਵਿੱਚ ਹਜ਼ੂਰੀਆ ਵੀ ਪਾ ਲੈਣਾ ਪੱਗ ਵੀ ਬੰਨ ਲੈਣੀ ਐ ਗੋਲ ਪਰ ਨਾਲ ਜਿੱਦਾਂ ਦਾ ਲਗਾ ਉਦਾਂ ਲਾ ਲੈਣਾ ਬਸ ਕੰਮਾਂ ਤੋਂ ਪਛਾਣ ਲਓ ਕੰਮਾਂ ਤੋਂ ਪਛਾਣ ਕਰੇ ਹੋਣਾ ਲਿਫਾਜ਼ੇ ਖਿਦਰ ਮੇਂ ਜਹਾਂ ਸੈਂਕੜੇ ਰਾਜਨ ਵੀ ਫਿਰਤੇ ਹੈ ਧਾਰਮਿਕ ਵਰਦੀ ਵਿੱਚ ਬੜੇ ਡਾਕੂ ਤੁਰੇ ਫਿਰਦੇ ਨੇ ਦੁਨੀਆ ਮੇਂ ਰਹਿਣਾ ਹੈ ਤਾਂ ਕੁਝ ਪਹਿਚਾਨ ਪੈਦਾ ਕਰ ਧਰਮ ਦੀ ਵਰਦੀ ਵਿੱਚ ਬੜੇ ਲੁਟੇਰੇ ਤੁਰੇ ਫਿਰਦੇ ਨੇ ਥੋੜਾ ਬਹੁਤਾ ਪਹਿਚਾਨ ਰੱਖੋ 파ਰਕੂ ਬਿਰਤੀ ਰੱਖ ਲਓ 파ਰਕੂ ਬਿਰਤੀ ਪਰਖ ਪਰਚੋਲ ਕਰ ਲਈਏ ਬੰਦੇ ਦੀ ਤੌਰ ਤੋਂ ਪਛਾਣ ਲਓ ਇਦੇ ਵਿੱਚ ਸਿੱਖੀ ਵਾਲੀ ਕੁਆਲਿਟੀ ਹੈਗੀ ਕਿ ਨਹੀਂ ਹੈਗੀ ਕਮੀ ਅੰਦੇ ਕਮੀ ਪਿਆ ਪਛਾਣੀਏ ਭੌਰੇ ਤੇ ਪੂਂਡ ਦੀ ਇੱਕੋ ਜਿਹੀ ਸੀ ਗੂੰਜ ਭੌਰੇ ਤੇ ਪੂਂਡ ਦੀ ਗੂੰਜ ਇੱਕੋ ਜੀ ਆ ਦੋਵੇਂ ਦੋਵਾਂ ਦੀ ਗੂੰਜ ਇੱਕੋ ਜੀ ਹੁੰਦੀ ਹੈ ਪਰ ਕਮੀ ਪਿਆ ਪਛਾਣੀਏ ਉਹ ਭੌਰਾ ਉਹ ਪੂਂਡ ਭੌਰਾ ਸੁਗੰਧੀ ਤੇ ਬੈੰਦਾ ਤੇ ਪੂਂਡ ਅੰਦਾਜ਼ਾ ਲਾ ਲਓ ਜਿੱਥੇ ਮਰਜੀ ਪਾਥੀਆਂ ਵਾਲੇ ਘੂਰੇ ਦੀ ਜਾਵੜਦਾ ਜਿੱਥੇ ਪਾਥੀਆਂ ਪੱਥੀਆਂ ਹੁੰਦੀਆਂ ਨੇ ਰੂੜੀ ਤੇ ਵੀ ਜਾ ਮਲਦਾ ਬਹੁਤੇ ਭੂਂੜੀ ਨੇ ਜਿਨ੍ਹਾਂ ਦੀਆਂ ਗੂੰਜਾਂ ਪੌਰੀਆਂ ਵਰਗੀਆਂ ਲੱਗਦੀਆਂ ਜਿਹੜੇ ਅਖਬਾਰਾਂ ਵਿੱਚ ਤੁਰੇ ਫਿਰਦੇ ਨੇ ਜਿਹੜੇ ਕਹਿੰਦੇ ਕਤਲ ਕਰ ਦੇਣਾ ਅਸੀਂ ਇਹਨੂੰ ਬਹੁਤੇ ਭੂਂੜ ਨੇ ਗੁੱਸਾ ਲੱਗੇ 100 ਵਾਰ ਲੱਗੇ ਪਰ ਯਾਦ ਰੱਖਣਾ ਨਾਨਸਾਹੀ ਕੈਲੰਡਰ ਦੀ ਹੋਂਦ ਨੂੰ ਬਚਾਉਣ ਵਾਸਤੇ ਸਾਨੂੰ ਇਕਜੁੱਟ ਹੋਣਾ ਪੈਣਾ ਹੈ ਮੈਂ ਕੱਲ ਵੀ ਬੇਨਤੀ ਕੀਤੀ ਸੀ ਇੱਕ ਇੱਕ ਜਥੇਬੰਦੀ ਦਾ ਨਹੀਂ ਜੇ ਭਾਈ ਪੰਤਪ੍ਰੀਤ ਸਿੰਘ ਨੇ ਸਾਰੀ ਸੰਗਤ ਨੂੰ ਇਕੱਠਿਆਂ ਕੀਤਾ ਇਹ ਨਾ ਸਮਝੋ ਉਹਨਾਂ ਦਾ ਇਕੱਲਿਆਂ ਦਾ ਕੰਮ ਹੈ ਸਾਡਾ ਸਾਰਿਆਂ ਦਾ اخਲਾਕੀ ਜ਼ਿੰਮੇਵਾਰੀ ਬਣਦੀ ਹੈ ਸਾਡਾ ਫਰਜ਼ ਬਣਦਾ ਹੈ ਤੁਸੀਂ ਆਪਾਂ ਸਾਰਿਆਂ ਨੇ ਜਾ ਕੇ ਕਿਸੇ ਇੱਕ ਪ੍ਰਚਾਰ ਦੇ ਸਿਰ ਤੇ ਸਹਾਨ ਨਹੀਂ ਕਰਨਾ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਸਾਡੀ ਡਿਊਟੀ ਹੈ ਕਿ ਸਰਦਾਰ ਪਾਲ ਸਿੰਘ ਪੁਰੇਵਾਲ ਨੇ ਜੋ ਮਿਹਨਤ ਕੀਤੀ ਹੈ ਉਸ ਮਿਹਨਤ ਨੂੰ ਕਿਤੇ ਅਜਾਈ ਨਾ ਜਾਣ ਦਈਏ ਅਸੀਂ ਫਾਇਦਾ ਹੋਵੇ ਸਾਡਾ ਹਰ ਸਾਲ ਕੱਲ ਵੀ ਬੇਨਤੀ ਕੀਤੀ ਸੀ ਹਰ ਸਾਲ ਸਾਨੂੰ ਬ੍ਰਾਹਮਣ ਦੇ ਮੂੰਹ ਵੱਲ ਵੇਖਣਾ ਪੈਂਦਾ ਹੈ ਬ੍ਰਾਹਮਣ ਦੇ ਮੁਗਲ ਮੈਂ ਤਾਂ ਕਿ ਬੇਨਤੀ ਕੀਤੀ ਜੇ ਪ੍ਰਾਤਨ ਸਮੇਂ ਦੇ ਵਿੱਚ ਅਗਲੇ ਇਤਿਹਾਸ ਨਾਲ ਛੇੜ ਛਾੜ ਕਰ ਸਕਦੇ ਨੇ ਹੁਣ ਕਿਉਂ ਨਾ ਕਰਦੇ ਹੋਣਗੇ ਅਕਰ 84 ਵਿੱਚ ਜੋ ਘਟਨਾਵਾਂ ਵਾਪਰੀਆਂ ਕਿੰਨੀਆਂ ਕਿਤਾਬਾਂ ਲਿਖੀਆਂ ਗਈਆਂ ਉਹਨਾਂ ਕਿਤਾਬਾਂ ਵਿੱਚ ਕਿਸੇ ਨੇ 84 ਵਿੱਚ ਕਿਸੇ ਨੂੰ ਦੋਸ਼ੀ ਠਰਾਇਆ ਕਿਸੇ ਨੇ ਕਿਸੇ ਨੂੰ ਦੋਸ਼ੀ ਠਰਾਇਆ ਇਤਿਹਾਸ ਜਦੋਂ ਵੀ ਸਮਾਜ ਵਿੱਚ ਜਾਂਦਾ ਹੈ ਘਟਨਾਵਾਂ ਜਦੋਂ ਸਮਾਜ ਵਿੱਚ ਜਾਂਦੀਆਂ ਨੇ ਉਹਦਾ ਉਹਦਾ ਰੂਪ ਰੇਖਾ ਕੋਈ ਨਾ ਕੋਈ ਬਦਲ ਜਾਂਦੀ ਹੈ ਇਸ ਕਰਕੇ ਥੋੜਾ ਬਹੁਤੇ ਸਿਆਣੇ ਬਣ ਕੇ ਜ਼ਿੰਮੇਵਾਰੀ ਦਾ ਅਹਿਸਾਸ ਕਰੀਏ ਕਿ ਆਪਾਂ ਤਗੜੇ ਹੋਈਏ ਕਮਸ਼ੇ ਆਂਦੇ ਸਿਆਣਿਆਂ ਦੀ ਘਾਵਤ ਹੈ ਜੇ ਚੰਗਾ ਕਰਨ ਨਾ ਸਕਦੇ ਤੇ ਜਿਹੜਾ ਚੰਗਾ ਕੰਮ ਕਰਦਾ ਉਹਦੀ ਸਲਾਹਣਾ ਹੀ ਕਰਦੇ ਹੋ ਉਹਦੇ ਨਾਲ ਹੀ ਖਲੋ ਜਾਓ ਘਰ ਵਿੱਚ ਕੋ ਬਜ਼ੁਰਗ ਹੋਵੇ ਨਾ ਬਜ਼ੁਰਗ ਜੇ ਉਹ ਉਹ ਤੁਰ ਨਾ ਸਕਦਾ ਹੋਵੇ ਹੱਥ ਪੈਰ ਉਹਦੇ ਹਿਲਦੇ ਨਾ ਹੋਣ ਕੰਮ ਨਾ ਕਰ ਸਕਦਾ ਹੋਵੇ ਤੇ ਬਾਪੂ ਦਾ ਕੀ ਫਰਜ਼ ਬਣਦਾ ਜੀ ਭਲਾਵਾ ਮੰਜੀ ਤੇ ਬੈਠੇ ਇੰਨਾ ਕਵੇ ਸ਼ਾਬਾਸ਼ ਪੁੱਤਰੋ ਤੇ ਜੇ ਨਿਆਣੇ ਬਾਹਰੋਂ ਪੈਲੇ ਚ ਖੱਪਦੇ ਹੋਣ ਤੇ ਹੁੰਦਿਆ ਕਿ ਜਵੇ ਆਹ ਕੀਤਾ ਹੀ ਆ ਵਾਟਾ ਇਹਨੂੰ ਕਰਤੀ ਆ ਖਾਲ ਨਹੀਂ ਖਾਲਿਆ ਤੇ ਫਿਰ ਤੇ ਨਿਆਣੇ ਕਲਪਣਗੇ ਨਾ ਵੀ ਬਾਪੂ ਨਾ ਤੂੰ ਕੰਮ ਕਰਦਾ ਨਾਲੇ ਸਾਨੂੰ ਟੋਕੀ ਜਾਂਦਾ ਜੇ ਬਾਪੂ ਸ਼ਾਬਾਸ਼ ਦੇਈ ਜਾਵੇ ਠਕੇਵਾ ਲਹਿ ਜਾਂਦਾ ਨਾ ਹੁਣ ਕਈ ਵਾਰੀ ਘਰ ਦੇ ਸੱਸਾਂ ਦਾਦੀਆਂ ਹੱਥੀ ਕੰਮ ਨਹੀਂ ਕਰਨ ਜੋਗੀਆਂ ਤੇ ਮੰਨ ਲਓ ਜੇ ਨੋ ਨੇ ਪਿਆਰ ਚੀਰੇ ਨੇ ਜੋ ਕੋ ਕੰਮ ਕੀਤਾ ਸਬਜੀ ਬਣਾਈ ਹੈ ਕਦੀ ਸ਼ਾਬਾਸ਼ ਵੀ ਦੇਦੇ ਵੀ ਸ਼ਾਬਾਸ਼ ਮਰੀਏ ਧੀਏ ਬੜੀ ਵਧੀਆ ਸਬਜੀ ਬਣਾਈ ਤੇ ਜੇ ਹਰ ਵਾਰ ਟੋਕਾ ਟਕਾਈ ਕਰਨੀ ਅਕੀਆਂ ਨੇ ਕਹ ਦੇਣਾ ਆਪੇ ਬਣਾ ਲਿਆ ਕਰ ਕਿਸ ਦਿਨ ਕਿਹਾਂ ਨੇ ਕਹਿ ਦੇਣਾ ਵੀ ਸਾਡਾ ਪਸੰਦ ਨਹੀਂ ਤੇ ਆਪੇ ਬਣਾ ਲਿਆ ਕਰ ਏਦਾਂ ਹੀ ਸਾਡੇ ਨਾਲ ਕਿਤੇ ਹੋਣਾ ਜੇ ਅਸੀਂ ਕੌਮ ਦਾ ਭਲਾ ਨਹੀਂ ਕਰ ਸਕਦੇ ਸਾਡਾ ਫਰਜ਼ ਬਣਦਾ ਜਿਹੜੇ ਅੱਗੇ ਤੁਰੇ ਨੇ ਚਾਰ ਬੰਦਿਆਂ 'ਚ ਬਹਿ ਕੇ ਇਹੀ ਕਹਿ ਦੋ ਵੀ ਚੰਗਾ ਕੰਮ ਐ ਸਾਡੀ ਹਾਲਤ ਪਤਾ ਕੀ ਐ ਜੇ ਕੋਈ ਗੁਰੂ ਅਨਸੱਭ ਦੀ ਗੱਲ ਕਰਦਾ ਨਾ ਪਰਾਂ ਜਾ ਕਰਨ ਉਹ ਛੱਡੋ ਪਰਾਂ ਬਾਬੇ ਕਿਤੇ ਮਾੜੇ ਥੋੜਾ ਤੇ ਚੰਗੇ ਵੀ ਦੱਸ ਦੋ ਕਿਹੜੇ ਬੰਨੋਂ ਦੱਸ ਦਿਓ ਸਾਨੂੰ ਇੱਕ ਅਧੀ ਕੁਆਲਿਟੀ ਦੱਸ ਦਿਓ ਕੋਈ ਕਹੇ ਜੀ ਦੇਵੀ ਦੇਵਤੇ ਇਹਨਾਂ ਨੇ ਆਹ ਕੀਤਾ ਦੱਸ ਵੀ ਜ਼ਰੂਰ ਦੇਣਾ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਸ਼ਰੀਕ ਬਣਾ ਕੇ ਅਕਾਲ ਤਖਤ ਵੱਲੋਂ ਪੰਥ ਪ੍ਰਵਾਨ ਸਿੱਖ ਰਹਿਤ ਅੱਜ ਜ਼ੋਰ ਲਾਉਣਾ ਪੈ ਰਿਹਾ ਬਹੁਤ ਜ਼ਿਆਦਾ ਬਹੁਤ ਜ਼ੋਰ ਲਾ ਕੇ ਇਸ ਨਦੀਨ ਨੂੰ ਕੱਢਣਾ ਪੈ ਰਿਹਾ ਬਹੁਤ ਜ਼ੋਰ ਲਾ ਕੇ ਜਿਹੜਾ ਨਦੀਨ ਸਾਡੇ ਵਿੱਚ ਉਗ ਪਿਆ ਹੈ ਮੈਂ ਤਾਂ ਕਈ ਵਾਰੀ ਉਦਾਹਰਣ ਦਿੰਨਾ ਹੁਣਾਂ ਤੁਸੀਂ ਵੇਖਿਆ ਨਾ ਪਿੰਡਾਂ ਵਿੱਚ ਕਈ ਵਾਰੀ ਕਈ ਆਵਾਰਾ ਜਨਵਰ ਹੁੰਦੇ ਨੇ ਤੋ ਕੀ ਕਰਦੇ ਨੇ ਜੀ ਭਲਾ ਉਹ ਜਿਹੜੇ ਫਸਲਾਂ ਉਜਾੜਦੇ ਨੇ ਕਿਸਾਨ ਫਿਰ ਸਿਆਣਾ ਕਰਦਾ ਜਿਹੜੀਆਂ ਸੜਕ ਦੇ ਕੰਢਿਆਂ ਤੇ ਫਸਲਾਂ ਹੁੰਦੀਆਂ ਨੇ ਉਹ ਵਾਰਡ ਲਾਉਂਦਾ ਬੰਨੇ ਵੀ ਐਵੇਂ ਨਾ ਕੋਈ ਜਾਨਵਰ ਵਿੱਚ ਆਣ ਵੜੇ ਕਈ ਵਾਰ ਜਿਹੜੀ ਪਿੰਡਾਂ ਦੇ ਲਾਗੇ ਪਹਿਲੀ ਹੁੰਦੀ ਉਹਦੀ ਰਾਖੀ ਵੀ ਜ਼ਿਆਦਾ ਕਰਨੀ ਪੈਂਦੀ ਸੜਕਾਂ ਦੇ ਕੰਢਿਆਂ ਤੇ ਪਹਿਲੀਆਂ ਦੀ ਰਾਖੀ ਵੀ ਜ਼ਿਆਦੀ ਕਰਨਾ ਪੈਂਦੀ ਵੀ ਕੋਈ ਰਾਹ ਜਾਂਦਾ ਕੋਈ ਜਾਨਵਰ ਵਿੱਚ ਨਾ ਵੜ ਜਾ ਜਿਹੜੀਆਂ ਦੂਰ ਹੁੰਦੀਆਂ ਉਹ ਉੱਥੇ ਆਪੇ ਜਾਨਵਰ ਘਟ ਜਾਂਦੇ ਵਾਰਾ ਪਸ਼ੂ ਤੁਰੇ ਫਿਰਦੇ ਕੋਸਾਂ ਤੁਰਿਆ ਫਿਰਦਾ ਉਹ ਗਾਵਾਂ ਵਾਰਾ ਤੁਰਿਆ ਫਿਰਦੀਆਂ ਉਜਾੜਦੀਆਂ ਸਾਰੀ ਦਿਹਾੜੀ ਉਹ ਕਿਸਾਨਾਂ ਦੀ ਫਸਲ ਖਾਂਦੇ ਨੇ ਕਿਸਾਨਾਂ ਦਾ ਹੀ ਗਾਚਾ ਖਾਂਦੇ ਨੇ ਕਿਸਾਨਾਂ ਦੇ ਪੱਟੇ ਖਾਂਦੇ ਨੇ ਜਦੋਂ ਸ਼ਾਮਾਂ ਪੈਂਦੀਆਂ ਨੇ ਨਾ ਮੁਰਕੇ ਪਿੰਡ ਨੂੰ ਆਣ ਮੂੰਹ ਚੁੱਕ ਲੈਂਦੇ ਨੇ ਤੋਂ ਕੰਧਾਂ ਵੀ ਸ਼ਾਮਾਂ ਨੂੰ ਸਾਂਹ ਜਿਹੜੇ ਹੁੰਦੇ ਨੇ ਸਾਂਹ ਉਹ ਫਿਰ ਕੰਧਾਂ ਵੀ ਸ਼ਾਮਾਂ ਨੂੰ ਪਿੰਡਾਂ ਦੀਆਂ ਕਸਰ-ਕਸਰ ਕੇ ਉਹਨਾਂ ਦੀਆਂ ਕੰਧਾਂ ਦਾ ਰੰਗ ਵੀ ਫਿਰ ਉਹੀ ਲਾਉਂਦੇ ਨੇ ਸਾਡੇ ਨਾਲ ਇੰਜ ਹੀ ਹੋ ਰਿਹਾ ਬਹੁਤਾ ਸੰਤ ਸਮਾਜ ਖਾਂਦਾ ਵੀ ਕੌਮ ਦਾ ਹੀ ਐ ਤੇ ਕਸਰ-ਕਸਰ ਕੇ ਨਾ ਕੰਧਾਂ ਵੀ ਛੇ ਕੌਮ ਦੀਆਂ ਢਾ ਰਹੇ ਨੇ ਇਹ ਹੁਣ ਬਚਾ ਲਓ ਤੁਸੀਂ ਜੇ ਬਜਦਾ ਜੇ ਨਹੀਂ ਤੇ ਕੌਮ ਦਾ ਸਤਿਆਨਾਸ਼ ਕਰਕੇ ਰੱਖ ਦਿੱਤਾ ਬਹੁਤੇ ਉਹਨਾਂ ਦੇ ਪਿੱਛੇ ਤੁਰ ਪੈਂਦੇ ਨੇ ਵਾਪਸ ਪਰਤ ਆਓ ਜਦੋਂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸਾਨੂੰ ਸਭ ਛਕਨ ਨੂੰ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ ਬੰਦਿਆਂ ਦੇ ਲੜ ਨਹੀਂ ਲਾਇਆ ਇਨਸਾਨਾਂ ਦੇ ਲੜ ਨਹੀਂ ਲਾਇਆ ਸਾਨੂੰ